ਓਏ ਨੂਰ ਆ ਕੀਤਾ ਜੀ।
ਨਵਾਈ
ਨੂਰ ਦੇ ਦਾਣਾ ਹਾਊਸ ਚ ਪਹੁੰਚ ਗਿਆ।
ਟਰੰਕਾਂ ਦੇ ਟਰੰਕ ਸੋਨਾ।
ਟਰੰਕਾਂ ਦਾ ਟਰੰਕ।
ਮੈਂ ਕਿਹਾ ਭਰਾਵਾ ਇਹ ਤੇ
ਨੂਰ ਕਾ ਹੀ ਰੋਲਾ ਪੈ ਗਿਆ ਪਾਣੀ ਤੋਂ। ਕਰਦੇ ਕਰਦੇ ਬੰਦ ਕਰਦੇ।
ਚੱਲੇ ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਸਟਾਰਟ ਜੀ।
ਗਾਲਾ ਹੀ ਆਇਆ ਇੱਧਰ, ਇੱਧਰ ਚਿੱਟਾ ਹੈ।
ਹੁਣ ਤੇ ਹੁਣ ਤੇ ਮੈਂ ਤਾਂ ਹਾਂਜੀ ਦੋਸਤੋ, ਜਗਨੂਰ ਕੋਲ ਪਹੁੰਚ ਚੁੱਕੇ ਹਾਂ ਜੀ।
ਹਾਂ, ਇੱਧਰ ਓਕੇ ਇੱਕ ਨੂੰ।
ਤੇ
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਤੇ ਦੂਜਿਆਂ ਵੀਰਾਂ ਨੂੰ। ਠੀਕ ਠਾਕ ਜੋ?
ਹਾਂਜੀ, ਆਪਾਂ ਅੱਜ ਨੂਰ ਦੀ ਘੋੜੀਆਂ ਦੀ ਡਾਈਟ ਤੁਹਾਨੂੰ ਦੱਸਾਂਗੇ, ਨੂਰ ਕੀ ਕੁਝ ਪਾਉਂਦਾ ਘੋੜੀਆਂ ਨੂੰ। ਸੋ ਆਜੋ ਫਿਰ,
ਕੀ ਹਾਲ ਚਾਲ ਦੋਸਤੋ?
ਮਾਰਨਿੰਗ ਅੱਜ ਪਹੁੰਚੇ ਨੂਰ ਕੋਲ।
ਆਇਆ
ਤਾਂ ਘੋੜੀ ਨੂਰ ਨੂੰ ਤੰਗ ਕਰ ਰਹੀ ਏ। ਆਜੋ ਨੂਰ ਪਹਿਲਾਂ ਉਧਰ ਵੇਖੇ, ਨੂਰ ਨੇ ਮਾਰੀ ਖੱਚ, ਕੰਮ ਹੋ ਗਿਆ ਕੱਚ ਮੱਚ। ਬਾਈ ਦੋ, ਇੱਕ ਕੁੱਤਾ ਰੱਖੀ ਖੜਾ, ਇੱਕ ਕੁੱਤੀ ਰੱਖੀ ਖੜਾ, ਮੈਨੂੰ ਆਦਾ ਕੋਈ ਵੀ ਨਹੀਂ ਦੇਣਾ। ਇੰਨੀ ਯਾਰੀ ਸਾਡੀ ਵੇਖ ਲਓ, ਇੰਨੇ ਇੰਨੇ ਇੰਨੀ ਯਾਰੀ ਸਾਡੀ।
ਇੰਨਾ ਚ ਵੀਰੇ ਵਲੌਗ ਚ ਕਹਿਣ ਡਿਆ ਮੈਂ, ਵਲੌਗ ਚ ਕਹਿਣ ਡਿਆ ਬਈ ਇਹਨਾਂ ਚ ਇੱਕ ਵੀ ਨਹੀਂ ਮਿਲਣਾ, ਇੱਕ ਵੀ ਨਹੀਂ ਮਿਲਣਾ।
ਹਾਂ, ਇੱਕ ਵਾਰੀ ਮਿਲਣਾ, ਇੱਕ ਵਾਰੀ ਵੀ ਨਹੀਂ ਮਿਲਣਾ। ਕੋਈ ਗੱਲ ਕੋਈ ਗੱਲ ਨਹੀਂ।
ਇੰਨਾ ਤੇ ਅੱਖ ਨਾ ਰੱਖ।
ਹਾਂਜੀ ਨੂਰ ਜੀ, ਘੋੜੀ ਅਜੇ ਵੀ ਆਪਣੀ ਮਾਰਦੀ ਕਰਦੀ ਅਜੇ ਵੀ ਹੈ ਨਾ।
ਹਾਂਜੀ ਹਾਂਜੀ ਬਿਲਕੁਲ।
ਤੇ ਸ਼ਨਾਜ ਨੂੰ ਵਿਖਾਓ ਮਾੜਾ ਜਿਹਾ, ਗਾਂਹ ਹੋ ਗਈ।
ਇਧਰ ਆ, ਆ ਜਾ ਆ ਜਾ ਆ ਜਾ।
ਇਹ ਹੋ ਗਈ ਕਿੰਨੇ ਚਿਰ ਦੀ ਹੋ ਗਈ ਨੂਰ?
ਦੋ ਮਹੀਨੇ ਤਿੰਨ ਦਿਨਾਂ ਦੀ ਹੋ ਗਈ।
ਦੋ ਮਹੀਨੇ ਤਿੰਨ ਦਿਨਾਂ ਦੀ।
ਹਾਂ,
ਠੀਕ ਹੈ ਜੀ। ਤੇ ਇਹਨੂੰ ਨੂਰ ਕੀ ਪਾ ਰਿਹਾ ਫਿਰ ਹੁਣ?
ਇਹ ਕੱਲਾ ਦੁੱਧ ਹੀ ਪੀਂਦੀ ਆ ਇਹ ਤਾਂ ਮਾਂ ਦਾ, ਤੇ ਨਾ ਨਾਲ ਖਾ ਲੈਂਦੀ।
ਅੱਛਾ, ਕੋਈ ਨਾਲ ਦਾਣਾ ਦੂਣਾ ਖਾ ਲੈਂਦੀ ਹੈ? ਚਲੋ ਵਧੀਆ, ਚੰਗੀ ਗਰੋਥ ਹੈ।
ਹਾਂ ਹਾਂ ਵਧੀਆ ਬਸ।
ਚਲੋ ਵਧੀਆ ਜੀ। ਤੇ ਘੋੜੀ ਗਾਂ
ਘੋੜੀਆਂ ਗੱਭਣ ਚੈੱਕ ਪਾਸ
ਕਿਹੜੇ ਤੋਂ?
ਕਾਂਡੇ ਦੇ ਬੱਚੇ ਤੋਂ ਹੈ, ਫੋਟੋ ਵਿਖਾ ਦਿੰਦਾ।
ਅੱਛਾ, ਕੋਈ ਗੱਲ ਨਹੀਂ, ਫੋਟੋ ਵੇਖ ਲਾਂਗੇ, ਕਾਹਲਾ ਨਾ ਪਿਆ ਕਰ ਜੀ। ਨੂਰ ਦੀ ਘੋੜੀ ਆ ਘੋੜੇ ਤੋਂ ਗੱਭਣ ਹੈ ਜੀ।
ਹਾਂਜੀ,
ਠੀਕ ਹੈ ਜੀ। ਨੂਰ ਆ ਘੋੜੀ ਕਿਵੇਂ ਫਿਰ ਆਪਣੀ ਰਹਿ ਰਹੀ ਕਿ ਨਹੀਂ ਅਜੇ?
ਹਾਂ ਚੈੱਕ ਨਹੀਂ ਕਰਾਈ ਯਾਰ, ਹਾਈ ਚੈੱਕ ਨਹੀਂ ਕਰਾਈ।
ਹੁਣ ਫਿਰ ਹੀਟ 'ਚ?
ਨਹੀਂ ਹੀਟ ਚ ਤਾਂ ਨਹੀਂ ਯਾਰ, ਦੇਖ ਲਓ
ਨਹੀਂ ਨਹੀਂ, ਉਹ ਤਾਂ ਕੋਈ ਅਪੋਜ ਕਿਵੇਂ ਟੇਢੀ ਕਰਦੀ।
ਉਹ ਤਾਂ ਦੇ ਕਰਨੀ।
ਤੁਹਾਨੂੰ ਦਾਣਾ ਵਿਖਾਉਣੇ ਜੀ ਕਿਹੜਾ ਨੂਰ ਪਾਉਂਦਾ ਸਵੇਰੇ ਮਾਰਨਿੰਗ ਟਾਈਮ। ਤੇ ਸਾਰੇ ਭਰਾ ਨੂਰ ਨੂੰ ਫੋਲੋ ਨਾ ਕਰੋ। ਨੂਰ ਦੇ ਦਾਣਾ ਹਾਊਸ ਚ ਪਹੁੰਚ ਗਿਆ।
ਟਰੰਕਾਂ ਦੇ ਟਰੰਕ ਸੋਨਾ।
ਟਰੰਕਾਂ ਦਾ ਟਰੰਕ ਚੋਕਰ
ਨਹੀਂ ਚੌਕਰ ਨਹੀਂ, ਛੋਲੇ ਵੀ ਆ, ਸੋਇਆਬੀਨ ਦੀ ਡੀਓਸੀ ਵੀ ਆ, ਜੌਂ ਵੀ ਨੇ।
ਆਪ ਆਪ ਤਾਂ ਆਪ ਤਿਆਰ ਕਰਾ ਕੇ ਲਿਆਇਆ ਨੂਰ।
ਹਾਂ
ਹਾਂਜੀ ਨੂਰ ਜੀ, ਨੂਰ ਜੀ ਫਿਰ ਦੱਸੋ ਫਿਰ ਇੱਕ ਚੰਗੀ ਤਰ੍ਹਾਂ ਇਹਦੇ ਬਾਰੇ।
ਲੈ ਉਹਨਾਂ ਨੂੰ ਮਾੜਾ ਜਿਹਾ ਚਾਨਣੇ ਚ ਕਰ।
ਇੱਧਰ ਇੱਧਰ ਲਿਆ, ਇੱਧਰ ਛੋਲਿਆਂ ਦਾ ਛਿਲਕਾ, ਸੋਇਆਬੀਨ ਡੀ ਓ ਸੀ, ਜੌਂ, ਜਵੀ।
ਅੱਛਾ, ਡੀ ਓ ਸੀ।
ਪਤਾ ਨਹੀਂ ਯਾਰ, ਪਾ ਦਿੰਦਾ ਮੈਂ ਤਾਂ।
ਨਹੀਂ, ਇਹ ਡੀ ਓ ਸੀ ਮਾੜਾ ਜਿਹਾ ਦੱਸੋ ਨਾ ਵੀਰ ਆਪਣੇ ਨੂੰ।
ਆ ਇਹ ਪੀਸ ਕੇ ਪਾ ਦਿੰਦੇ ਆ ਉਹਨੂੰ ਸੋਇਆਬੀਨ ਨੂੰ, ਉਹਨੂੰ ਡੀ ਐਸ ਕਹਿ ਦਿੰਦੇ।
ਡੀ ਓ ਸੀ ਕੀ ਹੁੰਦਾ? ਨਹੀਂ, ਤੂੰ ਡੀ ਓ ਸੀ ਇਹ ਦੁਬਾਰਾ ਪਾਉਂਗੇ?
ਕਿੰਨੇ ਕੌਲੇ ਪਾ ਦੇ, ਚੇਤਾ ਨਹੀਂ ਰਿਹਾ ਕਿੰਨੇ ਪਾ ਦੇ।
ਕਿੰਨੇ ਕਿੰਨੇ ਢੱਕਣ ਪਾਤੇ ਹੈ?
ਹੂੰ
ਇਹ ਕਿਹੜੀ ਘੋੜੀ ਨੂੰ ਪਾਉਣ ਲੱਗਾ?
ਇਹ ਨਾ ਪੜਨਾ ਪੈਣਾ ਬੱਠਲ ਤੇਰਾ ਹੋਇਆ।
ਨਹੀਂ, ਵੈਸੇ ਨਾਲ ਲਿਖਿਆ ਹੋਇਆ ਮੁ- ਮੁਟਿਆਰ ਲਿਖਿਆ।
ਹੂੰ ਨਹੀਂ ਮੁਟਿਆਰ
ਆਹ ਲਿਖਿਆ ਭਰਾਵਾ ਇੱਧਰ, ਜਬਰ ਜੰਗ।
ਜ਼ਬਰਦਸਤ ਜੁਗਨੀ ਇਹ ਹੁੰਦਾ ਹੈ।
ਜੁਗਣੀ। ਇਹ ਜੀ ਜੁਗਣੀ ਚੱਲਿਆ ਦਾਣਾ ਨੂਰ ਦਾ।
ਆ ਕਿਸਮਤ ਚੱਲਿਆ ਬਈ।
ਕਿਸਮਤ ਨੂਰੇ ਕਿੰਨੇ ਪਾਉਣਾ ਪਿਆ?
ਦੋ ਦੋ ਕਿਲੋ ਪਾਈਦਾ ਸਵੇਰੇ, ਦੋ ਦੋ ਕਿਲੋ ਸ਼ਾਮ ਨੂੰ।
ਠੀਕ ਹੈ ਜੀ। ਤੇ ਦੁਬਾਰਾ ਦੱਸੀ ਇਹਦੇ ਚ ਕੀ ਕੁਝ ਰਲਿਆ ਹੌਲੀ ਹੌਲੀ।
ਸੋਇਆਬੀਨ ਦੀ ਡੀਓ ਸੀ
ਡੀਓ ਸੀਗੀ
ਯਾਰ, ਡੀਓ ਸੀ ਆਹ ਪੀਸ ਕੇ ਹੁੰਦੀ ਏ, ਏਡੀ ਏਡੀ ਮੋਟੀ। ਕੱਲ ਮੈਂ ਰਲਾਇਆ, ਗਲਤੀ ਕੀਤੀ, ਉਹਨੂੰ ਕੱਲ ਸੱਦ ਲੈਣਾ।
ਓਕੇ। ਨਹੀਂ ਤੇ ਹੋਰ ਸੋਇਆਬੀਨ?
ਤੇ ਤੇ ਜੌਂ, ਜਵੀ, ਛੋਲਿਆਂ ਦੀ ਚੂਰੀ, ਛੋਲਿਆਂ ਦਾ ਛਿਲਕਾ ਤੇ ਬਸ ਚੋਕਰ।
ਹਾਂ, ਛੋਲੇ, ਹਾਂ ਹੂੰ ਤੇ ਚੋਕਰ। ਠੀਕ ਹੈ ਜੀ।
ਹਾਂ,
ਤੇ ਇਹ ਆਪਣੀ ਹੋ ਗਈ ਮਾਰਨਿੰਗ ਡਾਈਟ ਜੀ। ਤੇ
ਤੇ ਬਸ ਸ਼ਾਮ ਨੂੰ ਵੀ ਇਹੀ ਹੈ। ਆਹ ਮਸਾਲਾ ਡੱਬੇ, ਆਹ ਪਾਊਡਰ ਹੈਂ।
ਸ਼ਾਮ ਨੂੰ ਵੀ ਤੇ ਦੁਪਹਿਰੇ ਪੱਠੇ ਵੀ ਪਾਉਣੇ? ਅੱਛਾ
ਪੱਠੇ ਪਾ, ਹੁਣ ਨੀਰਾ ਪਾ ਦਾਂਗੇ, ਫਿਰ ਸ਼ਾਮ ਨੂੰ ਫਿਰ ਪਾ ਦਾਂਗੇ, ਫਿਰ ਸਵੇਰੇ ਪਾ ਦਾਂਗੇ। ਨੀਰਾ ਇੱਕ ਤਾਂ ਪਾਈ ਦਾ, ਕੱਲ ਇੱਕ ਤਾਂ ਮੀਂਹ ਪਿਆ, ਇੱਕ ਪੱਠਿਆਂ ਨੂੰ ਪਾਣੀ ਲਾਇਆ।
ਅੱਛਾ, ਤੇ ਪ- ਪੱਠੇ ਵੀ ਪਾਉਣਾ ਹੁੰਦਾ ਹੈ ਨਾ?
ਹਾਂ, ਪੱਠੇ ਪਾਈ ਦੇ ਆਪਾਂ, ਨੀਰਾ ਤਾਂ ਪਾਇਆ ਹੀ, ਨੀਰਾ ਤਾਂ ਆਪਣਾ ਵਾਧੂ ਬਚਿਆ ਪਿਆ।
ਓਕੇ ਓਕੇ ਓਕੇ,
ਐਵੇਂ ਹੀ ਮੁੱਕ ਪਾਈਦਾ ਨੀਰਾ।
ਚਲੋ ਠੀਕ ਹੈ ਜੀ।
ਹਾਂਜੀ, ਤੇ ਆਹ ਆਪਣਾ ਲੀਵਰ ਟੌਨਿਕ ਲੀਵਰ ਟੌਨਿਕ ਪਾ ਦਾਂਗੇ।
ਤੇ ਇਹ ਇਹਦੇ ਵਿੱਚ ਸੁਬਾਹ ਵੀ ਤੇ ਸ਼ਾਮ ਨੂੰ ਵੀ?
ਨਹੀਂ ਨਹੀਂ, ਇੱਕ ਟਾਈਮ, ਇੱਕ ਦਿਨ ਛੱਡ ਕੇ ਪਾਈਦਾ ਇੱਕ ਟਾਈਮ।
ਸਵੇਰੇ? ਓਕੇ, ਚਲੋ ਵਧੀਆ ਜੀ। ਹੁਣ ਦੋਵਾਂ ਘੋੜੀਆਂ ਨੂੰ ਪਾਉਣਾ?
ਹਾਂਜੀ, ਦੋਵਾਂ।
ਇਹ ਕਿੰਨਾ ਪਾਉਣਾ?
ਹਾਂ, ਇੱਕ ਕੂਪੀ।
ਇਹ ਕਿੰਨੇ ਗ੍ਰਾਮ ਦੀ ਕੁੱਪੀ?
ਪਤਾ ਨਹੀਂ, ਟੇਵੇ ਜਿਹੇ ਨਾਲ ਪਾ ਦੀ,
ਕਿੰਨੇ ਜੀ ਨਾ?
ਟੇਵੇ ਜਿਹੇ ਨਾਲ ਪਾ ਦੀ।
ਓਕੇ ਓਕੇ, ਚਲੋ ਜੀ।
ਸਾਰੇ ਵੀਰਾਂ ਨੂੰ ਐ ਵੀ ਆਈ ਆਈ ਆ ਪੰਜ ਲੀਟਰ ਵਾਲੇ ਕੈਨ ਹੀ ਲਿਆਇਆ ਕਰੋ, ਪੰਜ ਲੀਟਰ ਸਸਤਾ ਪੈਂਦਾ,
ਠੀਕ ਹੈ।
ਅੱਠ ਸੌ ਦਾ ਪੈਂਦਾ ਪੰਜ ਲੀਟਰ। ਤੇ ਉਂਝ ਆਪਾਂ ਮੈਡੀਕਲ ਸਟੋਰ ਤੋਂ ਲੈਂਦੇ ਆ, ਉਹ ਆਈ ਦੋ ਸੌ ਦਸ, ਦੋ ਸੌ ਪੰਦਰਾਂ, ਦੋ ਸੌ ਵੀਹ ਇੱਥੇ ਦਿੰਦੇ ਆ ਲੀਟਰ।
ਹੂੰ
ਉਵੇਂ ਬਾਰਾਂ ਤੇਰਾਂ ਸੌ ਦਾ ਪੈ ਜਾਂਦਾ ਅੱਠ ਲੀਟਰ, ਤੇ ਐਵੇਂ ਅੱਠ ਸੌ ਦਾ, ਐਵੇਂ ਸੌ ਰੁਪਏ ਲੀਟਰ ਪੈ ਗਿਆ।
ਠੀਕ ਹੈ। ਠੀਕ ਹੈ, ਠੀਕ। ਓਕੇ ਓਕੇ ਓਕੇ,
ਨਹੀਂ, ਸੌ ਰੁਪਏ ਲੀਟਰ ਕੇ ਪੈ ਗਿਆ, ਪੰਜ ਲੀਟਰ ਦੀ ਏ। ਬਾਈ ਤੁਸੀਂ ਆਪੇ ਹਿਸਾਬ ਕਿਤਾਬ ਲਾ ਲਿਓ, ਮੈਨੂੰ ਨਹੀਂ ਇੰਨਾ ਮੰਨ ਤੇ ਬਸ ਆ ਜਾ ਹੋ ਜਾਂਦਾ ਆਇਆ ਪੁੱਠੀਆਂ ਹੁੰਦੀਆਂ।
ਚਲੋ ਕੋਈ ਗੱਲ ਨਹੀਂ, ਹੋ ਜਾਂਦਾ।
ਇਹ ਸੀ ਜੀ ਜਗਨੂਰ ਦੀ ਆਪਣੇ ਘੋੜੀਆਂ ਦੀ ਡਾਈਟ। ਤੇ ਹੁਣ ਵੇਖਦੇ ਆਂ ਜੀ ਕੀ ਕਰਨਾ ਇਹ ਤੋਂ ਬਾਅਦ, ਫਿਰ ਤੁਹਾਨੂੰ ਵਿਖਾਉਣੇ ਆ। ਕਿਹੜੀ ਨੂਰ ਹੈਂ?
ਨੀਰਾ ਪਾਉਣਾ, ਨੀਰਾ ਪਾਉਣਾ।
ਹਾਂ ਨੂਰ,
ਹੁਣ ਜੀ ਦਾਣਾ ਪਾ ਕੇ ਬੱਠਲਾਂ 'ਚ ਐਵੇਂ ਹੀ ਖਾ ਲੈਣਗੀਆਂ ਫਿਰ।
ਜ਼ਿਆਦਾ ਗਿੱਲਾ ਨਹੀਂ ਕਰਦਾ ਕੰਮ?
ਨਹੀਂ ਨਹੀਂ, ਇੰਨਾ ਹੀ ਕਰੀਦਾ।
ਅੱਛਾ
ਲੀਟਰ ਪਾਣੀ ਪਾਈਦਾ ਵਿੱਚ।
ਠੀਕ ਹੈ। ਕੀ ਨੀਰਾ ਖਾ ਚੋਕਰ ਖਾ ਲੈਣੀ ਹੈ ਫਿਰ?
ਚੌਕਰ ਖਾ ਲੈ ਨੀ ਖਾ ਕੇ ਦਾਣਾ ਤੇ ਫਿਰ ਆਪਣੇ ਪਾਣੀ ਪੂਣੀ ਰੱਖ ਕੇ ਨੀਰਾ ਪਾ ਦਾਂਗੇ।
ਹੂੰ
ਛਾਨਿਆ ਪਿਆ।
ਨੀਰਾ ਟੋਕਰਾ ਟੋਕਰਾ ਕਿ ਘੱਟ?
ਦੋ ਦੋ ਟੋਕਰੇ ਸੁੱਟੀ ਦੀ, ਦੋ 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 ਰਾਤ ਨੂੰ।
ਦੋ ਦੋ ਟੋਕਰੇ। ਤੇ ਨੂਰ ਗਰਮ ਨਹੀਂ ਹੁੰਦਾ ਯਾਰ ਜ਼ਿਆਦਾ? ਕਿ ਕੋਈ ਚੱਕਰ ਨਹੀਂ?
ਕੁਛ ਨਹੀਂ ਹੁੰਦਾ ਹੁਣ ਭਰਾ, ਪੱਠੇ ਪਾਣੀ ਲਾਇਆ ਪੱਠਿਆਂ ਨੂੰ, ਕੀ ਕਰ ਸਕਦੇ ਹਾਂ।
ਨਹੀਂ ਨਹੀਂ, ਵੈਸੇ ਵੀ ਤੂੰ ਤੈਨੂੰ ਪਤਾ ਹੀ।
ਇਹ ਤਾਂ ਗਰਮੀ
ਨੂਰ ਨੇ ਕੱਢੀ ਘੋੜੀ ਪਾਰ,
ਆ ਜਾ ਸਵਾਦ।
ਆ ਗਿਆ ਸਵਾਦ।
ਵੇਖੀ ਹੁਣ ਕਿਵੇਂ ਜਾਂਦੀ ਬੂੰ ਦੀ ਪੰਜਾਂ ਨਹੀਂ ਭਾਈ।
ਖੁੱਲੀ ਛੱਡ ਦੇ ਨੂਰ, ਇੱਥੇ ਕਿਹੜਾ ਕੋਈ ਬੀਜਿਆ ਕਿਤੇ ਕਿ ਵਾੜੇ ਹੀ ਛੱਡਣੀ?
ਖੁੱਲੀ ਛੱਡਾਂਗੇ।
ਨਹੀਂ ਨਹੀਂ, ਇੱਥੇ ਨਹੀਂ, ਐ ਨਾਰਮਲ ਛੱਡ ਦਿਆ ਕਰ ਕਿ ਮੁੜਦੀਆਂ ਨਹੀਂ।
ਨਹੀਂ ਨਹੀਂ, ਮੈਂ ਕਦੀ ਛੱਡੀਆਂ ਨਹੀਂ, ਪੰਗਾ ਲਿਆ ਹੀ ਨਹੀਂ।
ਕਦੀ ਨਹੀਂ ਲਿਆ ਅੱਜ ਤੱਕ। ਨੂਰ ਵੋਟ ਪਾਤੀ ਫਿਰ ਕਿ ਬਣੀ ਨਹੀਂ ਅਜੇ?
ਵੋਟ ਯਾਰ ਆਪਾਂ ਤਾਂ ਬਣਾਈ ਨਹੀਂ।
ਕਿ ਬਣਾਉਣੀ ਨਹੀਂ?
ਜਿਹਨੂੰ ਮਰਜ਼ੀ ਪਾਲਾ, ਕੰਮ ਤਾਂ ਕੋਈ ਆਉਂਦਾ ਨਹੀਂ।
ਤੇ ਵੋਟ ਬਣਾਉਣੀ ਨਹੀਂ? ਨਹੀਂ ਨੂਰ, ਤੁਹਾਡੇ ਤਾਂ ਚੰਗੇ ਲਿੰਕ ਨੇ।
ਆਹੋ, ਐਮਐਲਏ ਰੋਜ਼ ਘਰੇ ਆ ਕੇ ਬੈਠਾ ਸਾਡੇ।
ਆ ਨੂਰ ਨੇ ਆਮ ਆਦਮੀ ਨੂੰ ਪਾਈ ਸੀ ਵੋਟ ਤੇ ਨੂਰ ਦਾ ਚੰਗਾ ਕੰਮ ਧੰਦਾ ਚੱਲਿਆ। ਤੇ ਲੋ ਵੀ ਯਾਰ ਵੇਲੀਓ, ਨੂਰ ਸ਼ਹਿਨਾਜ਼ ਨੂੰ ਕੱਢ ਲਿਆ ਬਾਹਰ। ਸ਼ਹਿਨਾਜ਼ ਨਾਜ ਕਲੈਕਸ਼ਨ ਮਲੋਟ ਤੋਂ। ਚੱਲ ਨੂਰ,
ਕਰਾਂ ਜੀ। ਅੱਜ ਇਹਦੇ ਨਾਲ ਮੇਰੀ ਇੱਕ ਵੀਡੀਓ ਬਣਾ ਕੇ ਜਾਈ ਯਾਰ।
ਵੀਰੋਂ ਦੇ ਬਦਲੇ ਮੈਂ ਕੁੱਤਾ ਲਵਾਂਗਾ।
ਨਹੀਂ, ਆਪਾਂ ਰਹਿਣ ਦੇ, ਫਿਰ ਮੈਂ ਫਾਰ ਲਾਂ
ਨੂਰ ਕਿਵੇਂ ਲਾਲ ਵਾਈ ਬਾਹਰ ਡਿੱਗ। ਵਾਓ,
ਉਹਦੇ ਕੋਲ ਨਾ ਜਾ, ਗਾਲਾਂ ਖਾ ਗਿਆ ਉਹ।
ਹੈਂ
ਆ ਇੱਧਰ ਆ ਜਾਣਾ
ਕੀ ਬਾਤ।
ਕੀ ਹੋ ਗਿਆ? ਧਿਆਨ ਨਾਲ।
ਲਾ ਗੇੜਾ ਉੱਤੇ ਬਹਿ ਗਏ।
ਚੰਡੀ ਜੂੜੀ
ਉਧਰੋਂ ਜੀ ਕਬੂਤਰ ਬਾਹਰ ਆ ਗਿਆ, ਕਬੂਤਰ।
ਮੈਂ ਕਿਹਾ ਭਰਾਵਾ ਇਹ ਦੇਖ ਕੁੜੀ ਆ, ਫੋਰਚੂਨਰ ਕੁੜੀ ਆ। ਇੱਧਰ ਆ ਓਏ ਤੂੰ।
ਹਾਂ। ਹੋਰ ਜਸ਼ਨ ਜੀ ਠੀਕ ਠਾਕ? ਕਿਉਂ ਜੀ ਪਰਵੱਟਿਆਂ ਨਾਲ ਗੱਲਾਂ ਕਰਦਾ ਮੁੰਡਾ, ਨਜ਼ਾਰੇ ਆ ਨਜ਼ਾਰੇ। ਇਹ ਵੀਰ ਨੇ ਸੱਚ ਤੁਸੀਂ ਅਲਟੋ ਵੇਚਣੀ ਦੱਸ ਦਿਓ, ਜਾਂ ਤੇ ਉਹਨੂੰ ਵੇਖਣ ਦੇ ਰੌਣਕ ਮੇਲਾ, ਐਵੇਂ ਗਲ ਪਾਈ ਜਾਂਦੇ ਜਵਾਕ ਦੇ।
ਤੂੰ ਰਹਿਣ ਦੇ ਭਰਾਵਾ। ਹਾਂ, ਉਹ ਚੱਕ ਨੂਰੀ, ਉਹ ਵੇ ਬੱਬਲੀ ਦੇ ਪੱਠਿਆਂ 'ਚ।
ਉਹ ਚੁੰਦ ਕਢਾਉਣੇ ਆ। ਇੱਧਰ ਆ, ਇੱਧਰ।
ਡਰਾਈਵਰ ਛੱਡ, ਮੈਂ ਕਹਿੰਦਾ ਫੋਰਚੂਨਰ ਨੇਵਰ ਦੋਵੇਂ ਆਣਗੀਆਂ।
ਤੈਂਡਾ ਰੁੱਤੇ ਭਰਾਵਾ ਉਹਦੇ ਤੋਂ
ਉਹ ਜਾ ਪਰ ਮੈਂ ਦੋਵੇਂ ਕਹੀ ਜਾਂਦਾ।
ਇਹ ਜੀ ਆ ਬੰਦੇ ਨੂੰ ਕੁਛ ਵੀ ਨਹੀਂ ਪਤਾ। ਲਓ ਮੇਰੇ ਵੀਰਿਓ, ਨੂਰ ਕੇ ਅੰਬ ਦੇ ਬੂਟੇ ਨੂੰ ਵੇਖਣ ਆਏ, ਅੰਬ ਲੱਗੇ ਕਿ ਨਹੀਂ? ਬਹੁਤ ਲੱਗੇ ਆ,
ਆਏ ਕੋ ਕੱਲੇ ਡੈਡੀ ਵਾਪਸ ਆਏ।
ਡਲੇ ਆਏ ਟੁੱਟ ਕੇ ਵਾਪਸ।
ਪਾਪੇ ਨੇ ਸਿਰ ਤੇ ਨਾ ਖਾਲੀ ਤੇਰੇ ਮੁੜ ਕੇ ਤੇਰਾ ਦੁਰਗੇ ਕੋ ਜਾ ਕੇ ਬਲੌਗ ਬਣਾਉਣਾ ਪਵੇ।
ਤੇ ਨੂਰਾਂ ਦਾ ਚਟਨੀ
ਬੱਬਲ ਦਾ ਗੱਲ ਸੁਣ ਸਾਡੇ ਠੇਕੇਦਾਰਾਂ ਦੀ।
ਨੂਰ ਕਾ ਹੀ ਰੋਲਾ ਪੈ ਗਿਆ ਪਾਣੀ ਤੋਂ। ਮੈਨੂੰ ਲੱਗਦਾ ਮੈਨੂੰ ਬੰਦਾ ਵੱਢਣਾ ਪੈਣਾ ਇੱਥੇ,
ਉਹ ਸੀਪਾ ਆ ਗਿਆ।
ਉਹਨੂੰ ਵੱਢਣਾ।
ਸੀਪੇ ਕੀ ਕਰਨਾ ਹੈ? ਹਾਂ ਸੀਪੇ ਕੀ ਕਰਨਾ?
ਓ ਵਾਹ ਵੀ ਵਾਹ ਨੂਰ, ਉਹਦੀ ਆਵਾਜ਼ ਤਾਂ ਨਿਕਲਣ ਡਈ।
ਗੇਂਦ ਬਈ
ਓਏ ਨੂਰ ਦਾ ਕੀਤਾ ਜੀ
ਨਵਾਈ ਹੈ ਬੱਬਲ ਨੇ ਨਵਾਉਣੀ ਨਹੀਂ
ਬੱਬਲ ਨੇ ਨਹਾਉਣੀ ਨਹੀਂ ਆ, ਤੇਰਾ ਹੀ ਬੱਬਲ ਦੇ ਨਾਲ ਹੀ ਜਾਂਦੀ ਐ। ਠੀਕ ਹੈ ਫਿਰ,
ਚਿੱਚੜ ਇੱਕੋ ਨਹੀਂ ਲੱਭਣਾ ਭਾਵੇਂ ਇਹ।
ਖੁਸ਼ ਹੋ ਗਈ ਉਹ।
ਉਹਨੇ ਰੱਖਿਆ ਨਾ ਤੂੰ ਨਾ ਡਾਕਟਰ ਬਣ ਜਾਣਾ।
ਦਾ ਭਲਾ ਹੋ ਜੇ ਨਾ ਯਾਰ, ਸੇਵਾ ਬਹੁਤ ਨੂਰ ਦੀ, ਇਹ ਗੱਲ ਨਹੀਂ ਬੱਬਲ।
ਇਹ ਕੁੜੀ ਆ ਹੁਣ ਮੈਂ ਕੀ ਆਖਾਂ ਬਲੌਗ ਚ। ਨਹੀਂ ਓਏ ਅੱਖਾਂ ਮੈਂ ਇਹਨਾਂ ਉਹ ਭੈਣ ਪਾ ਕੇ ਨਾ ਤਵੇ ਜਿਹੜਾ ਜੰਦਰਾ ਐ ਨਾ ਟਰੈਕਟਰ ਭੱਜਾ ਫਿਰੇ ਕੁੜੀ ਇਹ ਮਿੱਟੀ ਮਾਰੀ ਚੱਕ ਚੱਕ।
ਹੁੰਦਾ ਏ
ਘੱਟੋ ਘੱਟ ਇਹਨਾਂ ਚੋਂ ਢਾਣੀ ਚਾਹੀਦੀ ਵੱਟ ਹਾਲੇ ਵੀ ਇੱਕ ਬੋਲਣੇ ਕਰ
ਬੱਬਲ ਕੋਲ ਪਹੁੰਚ ਚੁੱਕੇ ਆ ਜੀ। ਹੋਰ ਬੱਬਲ ਜੀ ਠੀਕ ਠਾਕ?
ਵਧੀਆ ਜੀ ਵਧੀਆ।
ਤੇ ਵੀਰ ਨੇ ਗਾਵਾਂ ਲਿਆਂਦੀਆਂ ਨੇ ਦੋ ਜੀ, ਤੇ ਆਂਦਾ ਮਾੜਾ ਹੀ ਮਾਰੋ ਨਿਗਾਹ ਹੈਰੀ ਵੀਰ। ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ, ਆਪਾਂ ਆਪਣੇ ਵੀਰਾਂ ਨੂੰ ਵਿਖਾ ਲੈਂਦੇ YouTube ਵਾਲਿਆਂ ਨੂੰ, ਕਿ ਨਹੀਂ ਨੂਰ?
ਹਾਂਜੀ
ਤੇ ਬਾਕੀ ਨੂਰ ਨੇ ਵੀ ਗਾਂ, ਨੂਰ ਲੱਭ ਲੱਭੀ ਗਾਂ ਕਿ ਨਹੀਂ?
ਆ ਹੈਰੀ ਲੱਭੀ ਜਾਂਦਾ
ਨਹੀਂ ਮੈਂ ਤਾਂ ਲੱਭੀ ਹੋਈ ਏ, ਪੈਂਤੀ ਹਜ਼ਾਰ ਦੀ ਲੈਣੀ ਹੈ।
ਉਹ ਫਿਰ ਲਿਆ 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 ਚੱਲ ਚੱਲੀਏ ਚੱਲ ਚੱਲੀਏ।
ਤੇ ਲਿਆਓ ਪੈਸੇ, ਲਿਆਓ ਪੈਸੇ ਲਿਆਓ।
ਪੈਸੇ ਵੀ ਤੈਨੂੰ ਦੇਣੇ ਪੈਣੇ ਆ।
ਦੁੱਧ ਕਿੰਨਾ? ਦੁੱਧ ਕਿੰਨਾ?
ਜੇ ਨੂਰ ਨੇ ਗਾਂ ਚਵਾਉਣੀ, ਪੈਸੇ ਵੀ
ਨਾ ਵੀਰ
ਹੈਂ ਦੁੱਧ ਕਿੰਨਾ?
ਤੂੰ ਭਰ ਤੇ ਗਾਂ ਵੀ ਤੂੰ ਛੱਡ ਕੇ ਜਾ,
ਚੁੱਪ ਕਰ ਇੱਕ ਮਿੰਟ, ਚੁੱਪ ਕਰ ਬਾਈ ਦੀ ਗੱਲ ਸੁਣ।
ਦੁੱਧ ਕਿੰਨਾ? ਦੁੱਧ ਕਿੰਨਾ ਦੱਸ?
ਤੇ ਪੈਸੇ ਵੀ ਤੈਨੂੰ ਭਰਨੇ ਪੈਣੇ ਆ।
ਅੱਛਾ ਜੀ, ਇੰਨਾ ਧੱਕਾ ਜੀ।
ਹਾਂ ਹੋਰ ਗਾਂ ਕਿੰਨੇ ਕਿੰਨੇ ਕਿੰਨੇ
ਹੋ ਸਕਦਾ ਕਦੀ ਤੈਨੂੰ ਚੋ ਕੇ ਵੀ ਜਾਣੀ ਪਵੇ।
ਤੇ ਦੁੱਧ ਪੀਣ ਵਾਲਾ ਬੇਲੀ ਹੈ
ਹੋਰ ਬੱਬਲ
ਹਾਂ,
ਯਾਰ, ਇੰਨਾ ਨੀ ਨੂਰ।
ਹੋਣਾ ਪੱਠੇ ਬੱਬਲ ਹੀ ਪਾ ਕੇ ਜਾਂਦਾ ਸਾਡੇ।
ਵੱਧ ਤੈਨੂੰ।
ਲਓ ਵੀਰ, ਹਾਂਜੀ ਗਾਵਾਂ ਵਿਖਾਉਣੇ ਤੁਹਾਨੂੰ।
ਹਿਸਾਬ ਮੈਂ ਜੀ ਐਵੇਂ ਬਣਾਈ।
ਹਾਂਜੀ ਬੱਬਲ ਜੀ, ਆਹ ਗਾਂ ਲਿਆਂਦੀਆਂ ਵੀਰੇ ਆਪਾਂ ਦੋ, ਤੇ ਇਹ ਆਹ ਕਿੰਨੇ ਦੀ ਲਿਆਂਦੀ ਸੀ?
ਆ ਲਿਆਂਦੀਆਂ ਜੀ। ਇਹ ਲਿਆਂਦੀ ਸੀ ਪਚਵੰਜਾ ਹਜ਼ਾਰ ਦੀ।
ਠੀਕ ਹੈ। ਤੇ ਕੀ ਦੁੱਧ ਦੁੱਧ ਜਾਂਦਾ?
ਦੁੱਧ ਸੀ ਹੁੰਦਾ ਛੱਬੀ ਸਤਾਈ ਲੀਟਰ।
ਛੱਬੀ ਸਤਾਈ ਲੀਟਰ।
ਹੁਣ ਤਾਂ ਗੱਭਣ ਹੈ, ਹੁਣ ਤਾਂ ਘਟ ਗਈ, ਹੁਣ ਤਾਂ ਦਸ ਬਾਰਾਂ ਲੀਟਰ ਹੀ।
ਅੱਛਾ ਹਾਂ, ਹੁਣ ਤਾਂ ਘੱਟ। ਕਿੰਨੇ ਟਾਈਮਾਂ ਦਾ ਸੀਗਾ? ਦੋ ਟਾਈਮਾਂ ਦਾ?
ਦੋ ਟਾਈਮਾਂ ਦਾ ਛੱਬੀ ਸੌ। ਉਹਦੇ ਥੱਲੇ ਹੈਗਾ ਸੀ, ਪਰਲੀ ਥੱਲੇ ਸੋਲਾਂ ਲੀਟਰ।
ਠੀਕ। ਸੋਲਾਂ। ਇਹ ਕਿੰਨੇ ਦੀ ਲਿਆਂਦੀ ਸੀ?
ਪਚਵੰਜਾ ਦੀ।
ਤੇ ਉਹ ਪੰਜਾਹ ਦੀ।
ਉਹ ਪੰਜਾਹ ਦੀ।
ਗਾਵਾਂ ਬਹੁਤ ਮਹਿੰਗੀਆਂ ਨੇ ਹੈਂ,
ਹੋਰ ਗਾਵਾਂ
ਹੁਣ ਤਾਂ ਹੁਣ ਤਾਂ ਪਝੱਤਰ ਪਝੱਤਰ ਹਜ਼ਾਰ ਦੀਆਂ
ਚੰਗੀਆਂ, ਹਾਂ ਮਹਿੰਗੀਆਂ ਨੇ।
ਹੁਣ ਤਾਂ ਬਹੁਤ ਮਹਿੰਗੀਆਂ ਨੇ, ਸਿਆਲ ਚ ਲੈਂਦੀਆਂ ਸੀ।
ਤੇ ਬੱਬਲ ਫਾਇਦਾ ਵੀ ਹੈਗਾ ਯਾਰ ਖਰਚਾ ਖੁਰਚਾ ਕੱਢ ਕੇ
ਖਰਚਾ ਅੱਧ ਬਚਦਾ ਯਾਰ।
ਬਾਈ ਦਾ।
ਹੂੰ।
ਠੀਕ ਏ, ਚਲੋ ਵਧੀਆ।
ਮੰਨ ਕੇ ਚੱਲ ਇੱਕ ਗਾਂ ਬਾਰਾਂ ਤੇਰਾਂ ਹਜ਼ਾਰ ਰੁਪਇਆ ਮਹੀਨੇ ਦਾ ਛੱਡ ਕੇ ਜਾਂਦੀ।
ਛੱਡ ਕੇ ਜਾਂਦੀ ਹੈ। ਚਲੋ ਵਧੀਆ, ਉਰਾਂ ਆ ਜਾ। ਤੇ
ਮੁਰਗਾ ਤਾਂ ਚੱਲਦੇ ਰਹਿੰਦੇ ਆ। ਚੱਕੋ ਜੀ।
ਕਰਦੇ ਕਰਦੇ ਬੰਦ ਕਰਦੇ।
ਲੈਟ ਨਹੀਂ
ਚੱਲੇ ਨਹੀਂ
ਲੋ ਜੀ, ਫੁਵਾਰੇ ਵੀ ਲਾ ਛੱਡੇ ਨੇ ਬੱਬਲ ਵੀਰ ਨੇ। ਤੇ ਬੱਬਲ ਯਾਰ ਆਹ ਤਾਂ ਤਪਦੀ ਬਹੁਤ ਹੋਣੀ ਉਹਦੇ ਲਈ, ਆਹ ਤਪਦੀ ਬਹੁਤ
ਹੈ।
ਤਾਂ ਹੀ ਫੁਹਾਰੇ ਲਾਏ।
ਹੋਣੀ ਹੈ ਹਨਾ।
ਬਹੁਤ ਲੱਗਦੀ, ਬਹੁਤ ਜ਼ਿਆਦਾ। ਹੂੰ।
ਤੇ ਇਹਦੇ ਤੇ ਯਾਰ ਉਹ ਦੂਜੀਆਂ ਪਾ ਦੇ ਬੋਰੀਆਂ ਲਿਆ ਕੇ ਉੱਤੇ ਗਿੱਲੀਆਂ ਕਰਦੀ ਕਰੀ ਸਵੇਰੇ।
ਰੋਜ਼ ਗਿੱਲੀਆਂ ਕਰਨੀਆਂ ਬੜੀਆਂ ਔਖੀਆਂ ਲੱਗਦੀਆਂ।
ਇਹ ਵੀ ਗੱਲ ਸਹੀ ਹੈ। ਚਲੋ ਜੀ, ਆਹ ਵੀ ਚੱਲਦਾ ਸਿਸਟਮ। ਬੱਬਲ ਇਹ ਕਿੰਨੇ ਦਾ ਪਿਆ ਤੈਨੂੰ ਸਾਰਾ ਪ੍ਰੋਜੈਕਟ?
ਇਹ ਪੱਚੀ ਸੌ ਦਾ ਬਸ।
ਪੱਚੀ ਸੌ ਦਾ ਸਿਰਫ ਹੀ?
ਹੋਰ ਪੰਜਾਹ ਰੁਪਈਆਂ ਦਾ ਫੁਹਾਰਾ, ਹਜ਼ਾਰ ਰੁਪਏ ਦਾ ਲੀਟਰ।
ਅੱਛਾ, ਇਹ ਆਪ ਲਾਇਆ ਇਹ ਸਿਸਟਮ ਲਿਆ ਕੇ?
ਆਪ ਹੀ ਆਪ।
ਬਹੁਤ ਵਧੀਆ ਜੀ, ਬਹੁਤ ਵਧੀਆ। ਇਹਦੇ ਨਾਲ ਪੂਰਾ ਵਧੀਆ ਰਹਿੰਦਾ ਠੰਡਾ ਮਾਹੌਲ ਹੈ।
ਹਾਂ, ਪੂਰਾ।
ਤੇ ਜਿਹੜਾ ਆਹ ਕੰਮ ਹੈ ਥੋੜਾ ਜਿਹਾ ਨਾ ਜ਼ਿਆਦਾ ਤਾਪਦਾ ਨਾ।
ਇਹ ਥੋੜਾ ਗਾਵਾਂ ਵਾਸਤੇ ਨਹੀਂ ਚਾਹੀਦਾ, ਕੱਚਾ ਚਾਹੀਦਾ ਗਾਵਾਂ।
ਹਾਂ ਗਾਂ, ਸਹੀ ਗੱਲ ਹੈ, ਸਹੀ ਗੱਲ ਹੈ। ਤੇ ਬਾਕੀ ਸਹੀ ਹੈ ਜੀ। ਤੇ ਇੱਧਰ ਮੱਝਾਂ ਵੀ ਰੱਖੀਆਂ ਵੀਰ?
ਹਾਂ, ਮੱਝਾਂ ਸਾਰੀਆਂ ਆਪਣੀਆਂ ਘਰ ਦੀਆਂ ਨੇ,
ਘਰ ਦੀਆਂ, ਘਰ ਦਾ ਰਵਾ ਹੈ।
ਘਰ ਦਾ ਰਵਾ।
ਠੀਕ ਹੈ। ਆਹ ਵੀ ਕੱਟੀ ਕੱਟੀਆਂ ਹੀ ਕੱਟੀਆਂ ਨੇ
ਸਾਰੀਆਂ ਕੱਟੀਆਂ, ਉਹ ਪਰਲੀ ਮੱਝ ਦੀਆਂ ਨੇ ਤਿੰਨੇ।
ਪਰਲੀ ਮਾਈ ਦੀਆਂ ਹੈ।
ਹਾਂ।
ਠੀਕ ਹੈ ਜੀ। ਤੇ ਉਹ ਗਾਂ
ਆ ਆ ਗੱਭਣ ਆ, ਸੂਣ ਵਾਲੀ ਦੋ ਮਹੀਨਿਆਂ ਦੀ ਰਹਿ ਗਈ।
ਦੋ ਮਹੀਨੇ ਦੇ ਹੈ।
ਹੂੰ, ਨਿਕਾਲੇ ਦੀ।
ਚਲੋ ਵਧੀਆ। ਇਹ ਇਹਨਾਂ 'ਚ ਵੀ ਬੱਬਲ ਮੱਝਾਂ 'ਚ ਵੀ ਹੈਗਾ ਫਾਇਦਾ ਹੈ,
ਹਾਂ, ਤਕਰੀਬਨ ਜਿਹੜਾ ਵੀ ਜਾਨਵਰ ਰੱਖ ਲਓ, ਅੱਧ ਬਚੇਗਾ।
ਬਚੇਗਾ ਹੈ। ਚਲੋ ਵਧੀਆ,
ਹੂੰ, ਭਾਵੇਂ ਮੱਝਾਂ ਰੱਖੋ ਤੇ ਭਾਵੇਂ ਗਾਵਾਂ ਰੱਖੋ।
ਵਧੀਆ ਗੱਲ ਹੈ ਬਾਈ। ਆਹ ਮੱਝਾਂ ਦਾ ਰਵਾ ਹੈ।
ਹੂੰ, ਆਇਸ ਮੱਝ ਦਾ ਇਹ ਸਾਰੀਆਂ ਕੱਟੀਆਂ ਤਿੰਨੇ।
ਚਲੋ ਬਾਈ, ਇਹ ਹੈ ਜੀ ਬੱਬਲ ਫਾਰਮ ਆਪਣੇ ਵੀਰ ਦਾ। ਕੁੱਤੇ ਕੁੱਤੇ ਵੀ ਰੱਖੇ ਹੋਏ ਇਹਨੇ। ਬਾਈ ਲਾ ਬੱਬਲ ਕੁੱਤੇ ਲੜਾਉਣਾ ਵੀ ਰਿਹਾ ਨਾ ਤੂੰ?
ਵਾਧੂ ਲੜਾਈ।
ਬਹੁਤ ਤਗੜੇ ਤਗੜੇ ਪਿੱਟਬੁਲ ਰਹੇ ਨੇ ਭਰਾ ਆਪਣੇ ਕੋਲ। ਤੇ ਹੁਣ ਵੀ ਗਾਂ ਤਿਆਰ ਕਰ ਰਿਹਾ ਨਵੇਂ ਬਰੀਡ। ਬੱਬਲ ਕਿਹੜੀ ਕਰ ਰਿਹਾ?
ਹੁਣ ਫ੍ਰੈਂਚ ਬੁਲਡੌਗ। ਆਹ ਵੇਖੋ ਜੀ,
ਫਰੈਂਚ ਬੁਲਡੌਗ।
ਆਹ ਵੇਖੋ ਜੀ, ਆਹ ਵੇਖੋ ਜੀ।
ਆ ਆ ਕੌਣ ਹੈ ਪੁੱਤ?
ਪਾਪਾ
ਆਹ ਕੌਣ ਆਇਆ? ਹੈਰੀ ਚਾਚੂ।
ਆ ਕੌਣ ਆਇਆ? ਆ ਕੌਣ ਹੈ? ਟੋਫੀ ਦਊਗਾ, ਟੋਫੀ ਦਊਗਾ, ਟੋਫੀ ਦਊਗਾ।
ਉਹ ਸੋ ਆਖਿਆ ਉਹਨੇ।
ਮੈਂ ਟੋਫੀ ਲੈ। ਇਹ ਭਾਈ ਬੱਬਲ ਦਾ ਸੰਗਣਾ ਲੰਕਦਾ ਰਿਹਾ, ਤਾਂ ਕਰਕੇ ਟੁੱਟ ਗਿਆ ਪਰਲਾ ਕੁੰਡਾ।
ਓ ਇਹ ਲੰਮਾ ਹੁੰਦਾ ਰਿਹਾ।
ਕਾਦਾ ਦਾ ਲਾਇਆ ਲੰਕ ਕੇ। ਹਾਂ,
ਉਹ ਮੱਝ ਲੈ ਕੇ ਗਿਆ ਸਿੰਘ, ਨੂਰ ਨੂੰ ਚਾਹੀਦਾ ਸੀ।
ਨੂਰ, ਤੂੰ ਸਿੰਘਾਂ ਦਾ ਕੀਤਾ?
ਉਹ ਜੜੇ ਆ ਉੱਥੇ ਸ਼ੋਕੇ।
ਨੂਰਾਂ ਦਾ ਮੱਝ ਨਹੀਂ ਦੇਣੀ, ਸਿੰਘ ਦੇ ਦੇ। ਤੇ ਮੈਂ ਕਰ ਲੈ ਜਾ।
ਐਂ ਹੀ ਬਣੂਗੀ ਹੌਲੀ ਹੌਲੀ। ਆਹ ਤਾਂ ਤੇਰਾ ਲੱਗ ਗਿਆ।
ਜੋੜ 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 ਕੇ।
ਜੋੜ ਜੋੜ ਕੇ ਨਿੱਕੀਆਂ ਮੋਟੀਆਂ ਚੀਜ਼ਾਂ।
ਆ ਵੇਖ ਲਾ, ਸਿੰਘ ਫਿੱਕੇ ਫਿੱਕੇ ਨਾ।
ਹਾਂ,
ਨੂਰ ਕੋਲ ਪਿਆ ਜਿਹੜਾ ਵੇਖ, ਐਂ ਪੂਰੇ ਕਾਲੇ ਰੰਗ ਦਾ ਲਿਸ਼ਕੀ ਜਾਂਦਾ।
ਟਾਕੀ ਮਾਰਦਾ ਤੇਰੇ ਵਰਗਾ।
ਤੇ ਵੀਰੇ, ਮੈਂ ਸਾਫ਼ ਕਰਦਾ, ਤੂੰ ਕਰਦਾ ਨਹੀਂ।
ਵਾਹ ਵੀ ਵਾਹ ਮੁੰਡਿਓ।